ਹੁਣ ਦਰਿਆਓਂ ਪਾਰ ਪਹੁੰਚ ਗਏ ਤੇ ਅੱਜ ਆਪਾਂ ਆਪਦੇ ਸਮੁੰਦਰੀ ਜਹਾਜ਼ ਦੇ ਵਿੱਚੋਂ ਪਾਣੀ ਕੱਢਣ ਡਏ। ਮੀਂਹ ਦੇ ਨਾਲ ਪਾਣੀ ਕਾਫੀ ਹੋ ਗਿਆ ਸੀ ਤੇ ਓਨਾ ਚਿਰ ਬੰਦੇ ਵਿਹਲੇ, ਬਾਈ ਬੇੜੀ ਲੈ ਕੇ ਆਉਣ ਡਿਆ ਜੋਬਨ ਤੇ ਪਾਣੀ ਕੱਢਦੇ ਆ। ਅੱਜ ਗਰਮੀ ਫੇਰ ਵਾਧੂ ਆ। ਤੇ ਜੀਪ ਦਾ ਆਪਾਂ ਲੋ ਗੇਅਰ ਤੇ ਦਿੱਤਾ ਕੱਢ, ਹੁਣ ਤੀਜਾ ਹਾਈ ਆ ਜਿਹੜਾ ਪੱਕਾ ਹੀ ਫਿਕਸ ਵਾ, ਬਸ ਬੈਕ ਨਹੀਂ ਹੋਣੀ ਤੇ ਤੀਜੇ ਹਾਈ 'ਚ ਹੀ ਰਹਿਣੀ ਆ। ਨਿਊ ਇਸ ਤਰ੍ਹਾਂ ਨਿਊਟਰਲ ਗੇਅਰ ਪੱਕਾ ਹੀ ਪਿਆ। ਪਾਣੀ ਕੱਢਦੇ ਆ, ਕੱਲ ਦਾ ਮੀਂਹ ਦਾ ਵਿੱਚ ਪਾਣੀ ਵਾਹਵਾ ਖਲੋਤਾ। ਆ ਵੇਖੋ ਜੀ, ਦੋ ਰੁੱਖ ਲਾਏ ਸੀ, ਵਧੀਆ ਹੋ ਗਏ, ਤਰੇਕ ਹੋ ਗਈ ਤੇ ਆ ਪਿੱਪਲ ਹੋ ਗਿਆ ਇੱਕ। ਬੋਹੜ, ਬੋਹੜ ਸੱਚਣਾ ਬੋਹੜ, ਪਿੱਪਲ ਸੁੱਕ ਗਿਆ, ਬੋਹੜ ਹੋ ਗਿਆ। ਹੋਰ ਵੀਰੋ, ਅੱਜ ਤੁਹਾਡੇ ਕੋਲ ਨਾ ਇੱਕ ਅਸੀਂ ਬੂਟੀ ਲੈ ਕੇ ਆਉਣ ਲੱਗੇ ਆ, ਜਿਹਦੇ ਵੀ ਕਿਸੇ ਦੇ ਵੱਟਾਂ ਵੁੱਟਾਂ ਤੇ ਆ ਵੇਖੋ, ਆਹ ਬੂਟੀ ਫੁੱਲ ਚਿੱਟੇ ਵਾਲੀ,
ਕੋਕੇ ਵਾਲੀ,
ਤੇ ਇਹ ਜਿਸ ਤਰ੍ਹਾਂ ਦਦਰੀਆਂ ਦੁੱਦਰੀਆਂ ਪੁਰਾਣੀਆਂ ਤੇ ਆਪਣਾ ਪੈਰ ਗਲੇ ਹੋਣ ਝੋਨੇ ਝਾਨੇ ਵਾਲੇ, ਤੇ ਉਹ ਇਹਨੂੰ ਮਲ ਕੇ ਤੇ ਪੈਰਾਂ ਨੂੰ ਲਾ ਲਓ ਰਾਤ ਨੂੰ ਸੌਣ ਲੱਗਿਆਂ ਤੇ ਐ ਅਰਮਾਨ ਆ ਜਾਊਗਾ।
ਜੂਤਾਂ
ਇੱਥੇ ਤੇ ਨਲਕੇ ਸੁੱਟਦੀ ਕਿਸੇ ਨੇ ਬਰਫ਼ ਕੇ ਚੇਤੇ ਆ ਹਨਾ, ਬਾਹਲਾ ਗੁਰੂਆ ਠੰਡਾ, ਫਰਿੱਜ ਨੂੰ ਜ਼ਿਆਦਾ ਪਾਣੀ।
ਵਾਹ, ਪਾਣੀ ਫਰਿੱਜ ਨਾਲ ਜ਼ਿਆਦਾ ਠੰਡਾ, ਪਾਣੀ ਫਰਿੱਜ ਨਾਲ ਜ਼ਿਆਦਾ ਠੰਡਾ।
ਤੇ ਆਹ ਪੰਪ ਆਪਾਂ ਕਿਸੇ ਨੂੰ ਚੁਕਾਉਣਾ ਵਾ
ਚੜ੍ਹ ਤੇ ਸਾਰੇ ਟਰੈਕਟਰ ਤੇ ਜਾਣਾ ਉਹਨੇ। ਐ ਨੂੰ ਸਾਰਾ ਵੀਹ ਵਾਰੀ ਆਉਣਾ ਉਹਨੇ।
ਹੈ। ਟਰਬੋ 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 ਪਹੁੰਚ ਗਏ ਅਸੀਂ ਅੱਜ ਡੇਰੇ ਤੇ। ਹੁਣ ਕੁੱਤੇ ਵੀ ਲੱਸੀ ਮੰਗਣ ਡਏ ਆ, ਲੱਸੀ ਕੁੱਤਿਆਂ ਨੂੰ ਰੋਟੀ ਤੇ ਲੱਸੀ ਪਾਓ ਪਹਿਲਾਂ।
ਇਹਨਾਂ ਰੱਖੀ
ਤੇ ਹੁਣ ਰੋਟੀ ਪਾਣੀ ਛਕਦੇ ਆ। ਏਸੀ ਅੱਜ ਛੱਡ ਲਿਆ, ਅੱਜ ਗਰਮੀ, ਅੱਜ ਕੁਛ ਨਹੀਂ ਕਰਨਾ, ਅੱਗੇ ਗੰਦ ਕਢਾਈ ਦਾ, ਅੱਜ ਨਹੀਂ ਕੋਈ ਕਰਨਾ। ਅੱਜ ਦੁਪਹਿਰੇ ਅਮਰੂਦਾਂ ਦਾ ਫਰੂਟ ਚਾਟ ਬਣਾ ਕੇ ਕੀਤੀ ਅਸੀਂ ਤਿਆਰੀ। ਅਮਰੂਦ ਪਾ ਕੇ ਤੇ ਲਾ- ਕਾਲਾ ਲੂਣ, ਨਜ਼ਾਰਾ ਆ ਗਿਆ ਕਿ ਨਹੀਂ? ਅੱਜ ਫਾਰਮ ਦੇ ਉੱਤੇ ਸਫਾਈ ਅਭਿਆਨ ਸ਼ੁਰੂ ਹੋ ਗਿਆ। ਮਾਣਿਆ ਤਸੱਲੀਆਂ ਕਰਾ ਦਈਏ ਨਾ ਅੱਜ। ਅੱਜ ਬੰਦੇ ਗਰਮੀ ਸੀ, ਅੱਜ ਦੋ ਵਜੇ ਦੁਪਹਿਰੇ ਜਦੋਂ ਬਹਿਣ ਲੱਗੇ ਆ, ਸਾਰੇ ਆਂਦੇ ਆ ਬਸ ਸਫਾਈ ਕਰ ਲਈਏ, ਬਹਿਣਾ ਕੀ ਆ। ਹੁਣ ਸਾਰੇ ਜਣੇ ਲੱਗੇ ਆਪੋ ਆਪਣੇ ਥਾਵਾਂ ਤੇ। ਸਾਰਾ ਇੱਕ ਵਾਰੀ ਇੱਕ ਮੱਛਰ ਮੁੱਛਰ ਬੜਾ ਹੋ ਗਿਆ, ਸਫਾਈ ਕਰ ਦਿੰਨੇ ਆ।
ਆ ਮਗਰ ਯਾਰ ਦੇਗ ਦੂਗ ਜੀ ਨਾ ਮੇਰੇ ਵੀਰੋ, ਪਰਾਂ ਜਾਮ ਨੂੰ ਥੱਲੇ ਸੁੱਟਿਆ ਕਰੋ ਮੇਰੇ।
ਇਹ ਬੜੀ ਤਗੜੀ ਚੀਜ਼ ਆ।
ਓਏ ਹੈਗੀ ਤੇ ਚੀਜ਼ ਤਗੜੀ, ਪਰ ਨਹੀਂ ਚੰਗੀ ਲੱਗਦੀ ਯਾਰ।
ਇਹ ਭੈਣ ਤੇ ਬਿਹਾਰ ਨੂੰ ਗਏ ਜਾਂ ਬੰਬੇ ਨੂੰ ਗਏ ਜਾਂ ਚੀਜ਼ ਲੱਭਦੀ ਨਹੀਂ ਮੁੜ ਕੇ।
ਤੀਹ ਤੀਹ ਪੈਂਤੀ ਆਪਦੀ ਲੋੜ ਨੂੰ ਦੋ ਸੌ ਕਰਾਈਦਾ ਵੀ ਫਸਲ ਨੂੰ ਠੀਕ ਰਹਿੰਦਾ ਪਾਣੀ।
ਉਹ ਠੀਕ ਹੈ।
ਉਦਾਂ ਨਹੀਂ। ਹਾਂ ਹਾਈ ਬੜਾ ਇੱਕ ਹੀ ਲਾ ਲਿਆਓ।
ਹਲੋ।
ਵੀਰਾਂ ਨੂੰ ਪੁੱਛਿਆ ਕੌਫੀ ਪੀਣੀ ਕਿ ਰਗੜਾ, ਆਂਦੇ ਸੀ ਰਗੜਾ ਪੀਣਾ। ਫਿਰ ਉਹਨਾਂ ਦੀ ਡਿਮਾਂਡ 'ਤੇ ਉਹਨਾਂ ਨੂੰ ਅਸੀਂ ਰਗੜਾ ਲਾ ਕੇ ਦਿੱਤਾ ਅਤੇ ਐਂ ਪੂਰਾ ਵਧੀਆ ਸੰਘਣਾ ਰਗੜਾ ਜਦੋਂ ਪਿਆ ਅਤੇ ਕਹਿੰਦੇ ਯਾਰ ਆਹ ਤਾਂ ਕੌਫੀਆਂ ਕੂਫੀਆਂ ਨੂੰ ਮਾਤ ਪਾਉਂਦੀ ਆ। ਬੜੇ ਖੁਸ਼ ਹੋਏ ਵੀਰ। ਫਿਰ ਰਗੜੇ ਦੀ ਤਿਆਰੀ ਕਰ ਕਰਦਿਆਂ ਕਰਦਿਆਂ ਸਾਨੂੰ ਪੰਤਾਲੀ ਕੁ ਮਿੰਟ ਲੱਗ ਗਏ। ਫਿਰ ਐਂ ਪੂਰੀ ਰੀਝ ਨਾਲ ਤਿਆਰ ਕਰਕੇ ਸਾਰਾ ਕੰਮ ਨਿਬੇੜ ਕੇ ਅਤੇ ਫਿਰ ਉਹਨਾਂ ਨੂੰ ਰਗੜੇ ਛਕਾ ਕੇ ਅਤੇ ਫਿਰ ਅਗਾਂਹ ਰਵਾਨਾ ਕੀਤਾ ਨਵੇਂ ਕੰਮ ਨੂੰ।
ਉੱਪਰ ਹੀ ਨਾ ਉਹ ਵੀ ਜਾਣਾ। ਇੱਥੇ ਹੈ ਨਹੀਂ ਕਿਤੇ ਪਿਆ ਨਹੀਂ ਉਹ ਸਮਝ ਲਾ ਰਗੜਾ ਉਹ ਬੰਦਾ ਪਿਆ ਹੁੰਦਾ।
ਅੱਜ ਹੀ ਗਏ ਆ ਗੇੜੀ ਸ਼ੇੜੀ ਮਾਰ। ਆ ਦਰੇਲਾ ਜਿਸ ਤਰ੍ਹਾਂ ਉਸ ਜਿਹੜੇ ਉਹ ਨਹੀਂ ਹੁੰਦੇ ਟ੍ਰੈਫਿਕ ਵਾਲੇ, ਉਹ ਬਣੀ ਗੱਲ ਅੱਜ। ਵੀਰ ਦੋ ਦੇ ਹੰਬ ਗਏ ਆ। ਆ ਵੇਖ ਲੋ ਅਮਰੀਕਾ ਵਾਲਾ ਜਿਹੜਾ ਧੱਸਿਆ ਗੋਰਿਆਂ ਦਾ, ਉਹ ਤੁਰਿਆ ਆਉਂਦਾ ਜੋ। ਹੋ ਵਾਹਿਗੁਰੂ, ਗਰਮੀ ਤੇਜ਼ ਆ ਵੱਜ
ਬੇੜੀ ਦਾ ਹਿਸਾਬ ਮੈਨੂੰ ਅਜੇ ਵੀ ਨਹੀਂ ਲੱਗਾ ਭੈਣ ਦੇ ਦਿਲ ਦਾ। ਪਾਣੀ ਇੱਧਰ ਨੂੰ ਜਾਣ ਡਿਆ ਵਾ ਤੇ।
ਬੇੜੀ ਇਦਾਂ ਨਾ ਪਾਣੀ, ਉਹ ਬੇੜੀ ਸਾਇੰਸ ਨੂੰ ਸਮਝੀਏ ਤੇ ਜਦੋਂ ਬੇੜੀ ਇੱਧਰ ਨੂੰ ਪਾਣੀ ਧੱਕਦਾ ਉਹਨੂੰ, ਉਹ ਇਹਨੂੰ ਬੇੜੀ ਨੂੰ ਗਾਂਹ ਨੂੰ ਇਹਨੂੰ ਧੱਕਦਾ।
ਆਹੋ। ਜਾਣ ਦੇ।
ਜਦੋਂ ਆਪਾਂ ਇੱਧਰਲੇ ਬੰਨੇ ਰੱਸਾ ਪਾਤਾ, ਬੇੜੀ ਦਾ ਮੂੰਹ ਐ ਰੋਕ ਹੋ ਜਾਣਾ ਤੇ ਉਹਨੇ ਆਉਣ ਨੂੰ ਧੱਕਣ ਲੈਣਾ।
ਅੱਛਾ, ਇਹਨੇ ਪਰਾਂ ਆਹੋ ਉਧਰ ਨੂੰ ਜਾਣ ਲੱਗ ਪੈਣਾ, ਰਸਤਾ ਸਰਚ ਕਰਨਾ ਪੈਣਾ।
ਹੁਣ ਕੀਤੀ ਪਿੰਡ ਦੀ ਤਿਆਰੀ। ਉਹ ਖੋਤੀਆਂ ਆਪਣੀਆਂ ਲੰਡੀਆਂ ਜੀਪਾਂ।
ਇਹ ਤੇ ਬਿਨਾ ਪੈਟਰੋਲ ਤੋਂ, ਬਿਨਾ ਊਰਜਾ ਤੋਂ ਇੱਕ ਕਿਸ਼ਤੀ ਆ। ਚੱਲ ਹੁਣ ਆਉਣ ਦੇ, ਹੁਣ ਕਿੱਧਰ ਜਾਣਾ ਈ?
ਛਾਲ ਮਾਰ ਹੁਣ।
ਖਿੱਚ ਫਿਰ, ਖਿੱਚ ਕੇ ਲਿਆ ਲਾਗੇ। ਹੁਣ ਘੱਲ ਦੇਣਾ ਫਿਰ, ਹੁਣ ਜਹਾਜ਼ ਚੱਲ ਗਿਆ, ਹੁਣ ਘੱਲ ਦਿੰਨੇ ਆ। ਇਹ ਚੱਲੀ ਭਾਜੀ ਕੋਣ, ਇਹ ਐ ਗੱਡੀ ਦੇ ਮਗਰ ਪਾ ਕੇ ਇਹਨੂੰ ਹੀ ਦੇਣਾ ਘੱਲ। ਆਵੇ ਆ ਗਿਆ ਵੀਰ। ਇਹ ਤੇਰੇ ਤੋਂ ਗਿੱਜ ਗਈ ਯਾਰ, ਤੇਰਾ ਰੋਟੀ ਪਾਣੀ ਖਾਣ ਨਾ।
ਭਾਈ ਹਲੋ ਭਾਈ।
ਦੇ ਭਾਈ ਨੂੰ ਪੁੱਛ, ਲਾ ਲੂ ਲੈਂਦਾ ਨਹੀਂ ਡੈਡੀ।
ਕੋਈ ਨਾ ਤਰੀਕੇ ਨਾਲ ਫੜੋ।
ਹਾਂ, ਮੈਂ ਪੀ ਲਿਆ ਜੋ।
ਪੀ ਲਓ ਘੁੱਟ।
ਠੰਡਿਆਂ ਦੀ ਸੇਵਾ।
ਬ੍ਰੇਕਾਂ ਬਰੂਕਾਂ ਤੇ ਹੈਗੀਆਂ ਉਦਾਂ।
ਅੱਜ ਚੱਲੀ ਆਪਣੀ ਕਰਮਾਂ ਵਾਲੀ ਫੇਰ ਮੋਗੇ। ਇਹ ਮੋਗੇ ਦੀਆਂ ਰੋਟੀਆਂ ਖਾਂਦੀ ਰਹਿੰਦੀ ਯਾਰ। ਗੇਰ ਨਾ ਪਾਈ ਕੋਈ ਵੀ, ਇਹ ਇਹਦਾ ਫਸਿਆ ਹੀ ਗੇਰ ਵਿੱਚ ਤਾਂ ਨਹੀਂ ਕੋਏਗਾ ਯਾਰ ਇਹਦੇ।
ਗੱਲ ਸੁਣੇ ਮੱਖਣਾ।
ਬੋਲ ਮਿੱਟੀ ਦੇ ਆ ਬਾਵਿਆ।
ਨਹੀਂ ਕਹਿ, ਗੱਲ ਸੁਣ ਮਿੱਟੀ ਦੇ ਬਾਵਿਆ, ਇਦਾਂ ਕਹਿ।
ਆ ਉਧਰ ਤੋਂ ਮੱਖਣਾ ਤੇ ਬੋਲ।
ਮੱਖਣਾ ਮੁੱਖਣਾ ਨਾ ਕਹਿ।
ਗੱਲ ਸੁਣੇ ਮਿੱਟੀ ਦੇ ਬਾਰਿਆ।
ਹਾਂ, ਬੋਲ ਓਏ।
ਬਾਲਿਆ ਨਹੀਂ, ਬਾਵਿਆ।
ਲੈ ਤੇ ਤੇਤੋ।
ਚੱਲ।
ਮੱਖਣਿਆ ਨਹੀਂ ਕਹਿਣਾ, ਮੱਖਣਾ ਕਹਿਣਾ, ਮੱਖਣਾ।
ਚੱਲ।
ਗੱਲ ਸੁਣੇ ਮੱਖਣਿਆ ਮਿੱਟੀ ਦੇ ਬਾਰਿਆ।
ਬੋਲ। ਮੈਂ ਬੋਲਣਾ ਮਿੱਟੀ ਦਾ ਬਾਵਿਆ ਦੁਬਾਰਾ।